ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ, ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਦੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ ਹਨਾ। ਕਈ ਭੈਣਾਂ ਇੱਧਰ ਇੰਡੀਆ 'ਚ ਬੈਠ ਕੇ ਵੇਖਦੀਆਂ, ਬਹੁਤ ਸਾਰੀਆਂ ਭੈਣਾਂ ਜਿਹੜੀਆਂ ਕੈਨੇਡਾ, ਅਮਰੀਕਾ ਦੇ ਵਿੱਚ ਬੈਠ ਕੇ ਵੇਖਦੀਆਂ, ਤੇ ਉਹਨਾਂ ਨੂੰ ਜਿਹੜੇ ਉੱਥੇ ਰਹਿਣ ਵਾਲੇ ਉਹਨਾਂ ਨੂੰ ਥੋੜ੍ਹਾ ਜ਼ਿਆਦਾ ਸ਼ੌਂਕ ਹੁੰਦਾ ਕੁੜਤੇ ਪਜਾਮੇ ਪਾਉਣ ਦਾ। ਉਹਨਾਂ ਭਰਾਵਾਂ ਵਾਸਤੇ ਬਹੁਤ ਹੀ ਸੋਹਣਾ ਕੱਪੜਾ ਆਇਆ ਕੁੜਤੇ ਪਜਾਮੇ ਦਾ। ਜੇ ਕਿਸੇ ਨੇ ਵਾਈਟ ਕੁੜਤਾ ਪਜਾਮਾ ਲੈਣਾ 4-5 ਹਜ਼ਾਰ ਦੀ ਰੇਂਜ 'ਚ ਵਾਈਟ ਕੁੜਤਾ ਪਜਾਮਾ ਮਿਲ ਜੂਗਾ। ਜੇ ਕਿਸੇ ਨੇ ਵਾਟਰਪ੍ਰੂਫ ਭਰਾ ਨੂੰ ਕੋਈ ਕੱਪੜਾ ਚਾਹੀਦਾ ਤਾਂ ਵਾਟਰਪ੍ਰੂਫ ਵੀ ਕੱਪੜਾ ਮਿਲ ਜੂਗਾ। ਤੇ ਫੋਨ ਕਰਕੇ ਤੁਸੀਂ ਜਿਹੜੀ ਪੇਮੈਂਟ ਹੋਊਗੀ ਉਹ ਗੂਗਲ ਪੇ ਜਾਂ ਪੇਟੀਐਮ ਕੁਝ ਵੀ ਕਰ ਸਕਦੇ ਹੋ ਆਨਲਾਈਨ। ਤੇ ਨਾਪ ਵੀ ਮੈਂ ਤੁਹਾਨੂੰ ਜਿਵੇਂ ਦੱਸਦਾ ਹੁੰਦਾ ਉਵੇਂ ਨਾਪ ਦੇ ਸਕਦੇ ਹੋ। ਮੈਂ ਸਾਰੇ ਰੰਗ ਤੁਹਾਨੂੰ ਜਿਹੜੇ ਨਵੇਂ ਆਏ ਉਹ ਦਿਖਾਊਂਗਾ। ਜਿਹੜੇ ਜਿਹੜੇ ਤੁਹਾਨੂੰ ਪਸੰਦ ਹੋਏ ਮੈਨੂੰ ਉੱਤੇ ਨਿਸ਼ਾਨੀ ਲਾ ਕੇ ਭੇਜ ਦਿਓ, ਆਹ ਨਾਪ ਤੇ ਐਡਰੈਸ ਤੇ ਮੈਂ ਤੁਹਾਡੇ ਪਹੁੰਚਦੇ ਕਰ ਦੂੰ, ਜੋ ਇੱਕ ਇੱਕ ਦੋ ਦੋ ਸੂਟ ਜਿਹੜੇ ਭਰਾਵਾਂ ਨੇ ਬਣਾਉਣੇ ਆ। ਗਰਮੀਆਂ ਵਾਲਾ ਵਧੀਆ ਕੱਪੜਾ ਆ ਗਿਆ, ਵਧੀਆ ਤੋਹਫੇ ਦੇ ਤੌਰ ਤੇ ਹੀ ਆ, ਰੇਟ ਵੀ ਜਾਇਜ਼ ਹੋਊਗਾ। ਬਾਕੀ ਬੁਰਬਾਰ ਦੀ ਪੂਰੀ ਫੁੱਲ ਗਾਰੰਟੀ ਹੁੰਦੀ ਹੈ, ਜਾਂ ਰੰਗ ਫਿੱਟ ਜੇ ਹਨਾ, ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੋਊਗੀ। ਤਾਂ ਆਜੋ ਮੈਂ ਤੁਹਾਨੂੰ ਇੱਕ ਵਾਰੀ ਕੱਪੜੇ ਦੇ ਰੂਬਰੂ ਕਰ ਦਿਆਂ ਹਨਾ। ਆ ਇਹਦੇ ਰੰਗ ਦੇ ਦਿਓ ਪਹਿਲਾਂ ਸਾਰੇ ਨਾ। ਹਾਂ, ਇਹਦੇ ਉੱਪਰ ਮਾਰੋ ਕੈਮਰਾ। ਹਲੋ, ਇੱਕ, ਦੋ, ਦਿਸ ਰਹੇ ਰੰਗ ਵੀਡੀਓ 'ਚ ਬਿਲਕੁਲ ਸਹੀ? ਹਾਂ, ਤਿੰਨ, ਜਿਵੇਂ ਆਹ ਆ ਗਏ ਭੈਣ ਨੂੰ ਤਿੰਨ ਰੰਗ ਹੋ ਗਏ ਇਸ ਕੁੜਤੇ ਪਜਾਮੇ ਦੇ। ਇਹ ਸਾਰੇ ਗਰਮੀਆਂ ਵਾਲੇ ਰੰਗ ਹੀ ਆ। ਲਓ ਚਾਰ, ਚਾਰ ਰੰਗ ਇਹ 'ਚ ਹੋ ਗਏ, ਇੱਕ ਰੰਗ ਆਹ ਹੋ ਗਿਆ। ਲਓ ਪੰਜ ਰੰਗ, ਸਾਰਾ ਬਿਲਕੁਲ ਲੇਟੈਸਟ ਮਾਲ ਆ, ਕੱਲ ਹੀ ਆਇਆ ਹੈਗਾ। ਅੱਜ ਮੈਂ ਸੋਚਿਆ ਨਾ, ਬਹੁਤ ਸਾਰੇ ਦਿਨਾਂ ਦੇ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ, ਬਈ ਸਾਨੂੰ ਕੱਪੜੇ ਦੀਆਂ ਫੋਟੋਆਂ ਭੇਜੋ, ਫੋਟੋਆਂ ਭੇਜੋ। ਮੈਂ ਤਾਂ ਸੋਚਿਆ ਵੀ ਇੱਕ ਵਾਰੀ ਆਪਾਂ ਇਹਦੀ ਵੀਡੀਓ ਕਿਉਂ ਨਾ ਬਣਾਈ ਜਾਵੇ ਹਨਾ। ਇੱਧਰ ਨੂੰ ਥੋੜਾ ਐਂ ਕਰਕੇ ਦਿਖਾ ਦਿਓ, ਇੱਧਰੋਂ ਇੱਧਰ ਖੜ ਕੇ ਨਾ ਇੱਧਰੋਂ ਐਂ ਮਾਰ ਦਿਓ। ਹਾਂ, ਲਿਆਓ, ਇੱਕ ਆਹ ਰੰਗ ਹੋ ਗਿਆ ਇਹ 'ਚ। ਜਿੰਨੇ ਵੀ ਰੰਗ ਆ ਮੈਂ ਥੋੜੀ ਇੱਕ ਵਾਰੀ ਨਿਗਾਹ ਥਾਣੀ ਦੀ ਕਰਾ ਦਿੰਦਾ। ਤੁਸੀਂ ਕੀ ਕਰਨਾ ਵੀ ਟਿੱਕ ਲਾ ਦਿਆ ਕਰੋ ਉੱਪਰ। ਲਿਆਓ, ਹਾਂ, ਇੱਕ ਰੰਗ ਆ ਗਿਆ ਪਿਆਰਾ ਜਿਹਾ ਹਨਾ। ਵੀ ਇਹ ਨਹੀਂ ਚੱਕਵੇਂ ਜਿਹੇ ਰੰਗ ਨਹੀਂ ਆਪਣੇ ਕੋਲੇ, ਵਧੀਆ ਸਿਆਣੇ ਜਿਹੇ ਗਾਹਕਾਂ ਦਾ ਹੀ ਹੁੰਦਾ ਹੈਗਾ ਵੀ ਮੰਡੀਰ ਵਾਲੇ ਰੰਗ ਨਹੀਂ ਮਿਲਣਗੇ ਤੁਹਾਨੂੰ। ਜੇ ਤੁਸੀਂ ਥੋੜੇ ਜਿਹੇ ਮੁੰਡਿਆਂ ਖੁੰਡਿਆਂ ਵਾਲੇ ਰੰਗ ਲੈਣੇ, ਉਹ ਤੁਹਾਨੂੰ ਕਾਟਨ ਦੇ ਵਿੱਚ ਮਿਲ ਜਾਣਗੇ, ਉਹ ਮੈਂ ਤੁਹਾਨੂੰ ਬਾਅਦ ਚ ਦਿਖਾਉਣਾ ਗਾ। ਪਹਿਲਾਂ ਆਹ ਰੰਗ ਜਿਵੇਂ ਆਮ ਕੇ ਤੇ ਸ਼ਹਿਰ ਬੰਨੇ ਪਾਉਣ ਨੂੰ ਹਨਾ, ਕੱਪੜਾ ਵੀ ਵਧੀਆ ਹੋਵੇ ਆਪਾਂ ਕਹਿੰਦੇ ਆ, ਤੇ ਭਾਅ ਸਿਰ ਦਾ ਹੋਵੇ, ਰੇਟ ਵੀ ਜਾਇਜ਼ ਮਿਲੂਗਾ, ਭਾਅ ਸਿਰ ਦਾ ਕੱਪੜਾ, ਬਾਕੀ ਬੁਰ ਬੁਰ ਦੀ ਪੂਰੀ ਫੁੱਲ ਗਾਰੰਟੀ ਹੋਊਗੀ। ਇਹ ਸਾਰੇ ਹਲਕਾ ਜਿਹਾ ਵਿੱਚ ਸੈਲਫ ਹੈ ਇਹਨਾਂ ਦੇ, ਆ ਨੇੜੇ ਕਰਕੇ ਨਾ ਦਿਖਾ ਦਿਓ ਕੈਮਰਾ। ਆਹ ਦੇਖੋ ਹਲਕਾ ਹਲਕਾ ਸੈਲਫ ਆ। ਹੁਣ ਇਹਦੇ ਰੰਗ ਦਿਖਾ ਦਿਓ। ਆਹ ਦੇਖੋ, ਮੈਂ ਹੁਣ ਤੁਹਾਨੂੰ ਇਹਦੇ ਰੰਗ ਦਿਖਾਊਂਗਾ। ਇੱਕ, ਦੋ, ਪਲੇਨ ਦੀਆਂ ਸਾਰੀਆਂ ਕੁਆਲਿਟੀਆਂ ਲਾ ਦਿਓ। ਆਹ ਲਿਓ, ਆਹ ਦੇਖੋ, ਮੈਂ ਇੱਕ ਵਾਰੀ ਤੁਹਾਨੂੰ ਬਾਹਰ ਦਿਖਾਉਣਾ ਕੱਪੜਾ ਐਂ ਖੋਲ ਕੇ। ਆਹ ਦੇਖੋ, ਬਾਕੀ ਜੇ ਨਾ ਸਮਝ ਆਈ ਨਾ ਰੰਗ ਮੇਰੇ ਤੋਂ, ਤੁਸੀਂ ਦੁਬਾਰੇ ਮੰਗ ਲਿਓ ਫੋਨ ਕਰਕੇ, ਬਾਈ ਸਾਨੂੰ ਰੰਗਾਂ ਦੀਆਂ ਫੋਟੋਆਂ ਦੁਬਾਰੇ ਭੇਜ ਦਿਓ, ਮੈਂ ਰੰਗਾਂ ਦੀਆਂ ਫੋਟੋਆਂ ਤੁਹਾਨੂੰ ਦੁਬਾਰੇ ਭੇਜ ਸਕਦਾ ਹਾਂ। ਆਹ ਲਓ, ਜਿਵੇਂ ਇਹ 'ਚ ਚਾਰ ਰੰਗ ਹੋ ਗਏ, ਇੱਕ ਰੰਗ ਆਹ ਹੋ ਗਿਆ ਪਲੇਨ ਦੇ ਵਿੱਚ, ਇਹ ਜਮਾ ਪਲੇਨ ਆ, ਇਹਦੇ ਵਿੱਚ ਹਲਕਾ ਜਿਹਾ ਸੈਲਫ ਆ ਗਿਆ। ਤੀਜੇ ਸਾਲ ਜਾ ਕੇ ਇਹ ਕੱਪੜਾ ਜਾਲੀ ਬਣ ਜਾਂਦਾ, ਬਹੁਤ ਹੀ ਸੋਹਣਾ ਬਣ ਜੂ ਹਨਾ। ਆਹ ਲਓ, ਇਹਦੇ ਹੋ ਗਏ ਰੰਗ ਆਪਣੇ ਕੋਲ 1, 2, 3, 4, 5, 6। ਲਿਆਓ, ਸੱਤ ਰੰਗ ਹੋ ਗਏ ਪਲੇਨ ਦੇ ਵਿੱਚ, ਬਿਲਕੁਲ ਪਲੇਨ ਕੱਪੜਾ ਜਿਵੇਂ ਆਪਾਂ ਕਹਿੰਦੇ ਆ, ਕਿਸੇ ਵੀ ਕੱਪੜੇ ਦਾ ਕੋਈ ਲਾਂਭਾ ਨਹੀਂ ਹੋਊਗਾ, ਪੂਰੀ ਫੁੱਲ ਜ਼ਿੰਮੇਵਾਰੀ ਲਊਗਾ। ਲਓ, ਆ ਵੀ ਪਲੇਨ ਰੰਗ ਆ, ਆ ਵੀ ਪਲੇਨ ਰੰਗ ਆ, ਠੀਕ ਆ। ਮੈਂ ਸਾਰੇ ਤੁਹਾਨੂੰ ਤਾਂਹੀਓ ਨਿਗਾਹ ਥਾਣੀ ਦੀ ਕਰਾਤੇ। ਬਹੁਤ ਸਾਰੇ ਦਿਨਾਂ ਦੇ ਭੈਣਾਂ ਦੇ ਆਪਣਾ ਕਮੈਂਟ ਆਉਂਦੇ ਸੀ, ਕਈ ਭੈਣਾਂ ਦਾ ਕਹਿੰਦੇ ਹੁਣ ਬਸ ਵੀ ਭੇਜਣੇ ਨੇ ਹਨਾ। ਮੈਂ ਜਦੋਂ ਕਹਿੰਦੀ ਕੱਲ ਨੂੰ, ਉਹ ਕਹਿੰਦੇ ਕੱਲ ਵੀ ਆ ਜਾਊਗੀ, ਤੇ ਮੇਰੇ ਤੋਂ ਫੇਰ ਨਹੀਂ ਜਾਇਆ ਜਾਂਦਾ ਹਨਾ। ਤਾਂ ਕਰਕੇ ਮੈਂ ਸੋਚਿਆ ਵੀ ਆਪਾਂ ਇਹਦੀ ਵੀਡੀਓ ਬਣਾਵਾਂਗੇ ਤਾਂ ਕਿ ਸਾਰੀਆਂ ਭੈਣਾਂ ਨੂੰ ਇੱਕੋ ਵਾਰੀ ਪਤਾ ਲੱਗ ਜਾਏ ਹਨਾ। ਤੁਸੀਂ ਇਹਨਾਂ ਦੇ ਉੱਪਰ ਟਿੱਕ ਲਾ ਕੇ ਮੈਨੂੰ ਭੇਜੀ ਚੱਲੋ, ਜਿਹੜਾ ਤੁਹਾਨੂੰ ਕੋਈ ਕੱਪੜਾ ਪਸੰਦ ਆ ਨਾ, ਸਕਰੀਨਸ਼ਾਟ ਮਾਰ ਲਓ। ਇਹਦਾ ਨੇੜੇ ਕਰਕੇ ਦਿਖਾ ਦਵਾਂ ਜੀ ਕੈਮਰਾ ਨਾ, ਇਹ ਨੇੜੇ ਕਰਕੇ ਸਾਰਾ ਚੰਗੀ ਤਰ੍ਹਾਂ। ਲਓ, ਮੈਂ ਲਾਈਟ ਵੀ ਛੱਡ ਦਿੰਦਾ ਹਨਾ, ਸੌਖਾ ਪਤਾ ਲੱਗ ਜਾਂਦਾ। ਜੇ ਕਿਸੇ ਰੰਗ ਦੀ ਨਹੀਂ ਸਮਝ ਆਉਂਦੀ, ਲਿਓ ਮੈਨੂੰ ਦੇ ਦਿਓ। ਹਾਂ, ਆਹ ਦੇਖੋ, ਆਹ ਕਿੰਨਾ ਸੋਹਣਾ ਰੰਗ ਆ। ਇਹ ਮੈਂ ਤੁਹਾਨੂੰ ਖੋਲ ਕੇ ਦਿਖਾਉਣਾ ਕੱਪੜਾ। ਨਾ ਤਾਂ ਕੋਈ ਰੰਗ ਦਾ ਲਾਂਭਾ ਹੋਊ ਇਹਨਾਂ ਦਾ, ਨਾ ਕੋਈ ਬੁਰ ਦਾ, ਠੀਕ ਆ। ਪੂਰਾ ਵਧੀਆ ਕੱਪੜਾ ਨਿਕਲੂਗਾ, ਭਾਅ ਸਿਰ ਦਾ ਹੀ ਕੱਪੜਾ ਗਾ। ਬਾਹਲਾ ਮਹਿੰਗਾ ਵੀ ਨਹੀਂ ਕਹਿ ਸਕਦੇ ਆਪਾਂ, ਬਾਹਲਾ ਸਸਤਾ ਵੀ ਨਹੀਂ, ਕਿਉਂਕਿ ਬਾਹਲਾ ਸਸਤਾ ਵੀ ਨਾ ਲਿਆ ਕਰੋ, ਫਿਰ ਉਹ ਸਮਾਈ ਵੱਧ ਜਾਂਦੀ, ਕੱਪੜਾ ਤੁਹਾਡਾ 200-250 ਵਾਲਾ ਰਹਿ ਜਾਂਦਾ। ਇਹ ਕੋਈ ਸੂਟ 120 ਰੁਪਏ ਮੀਟਰ ਆ, ਕੋਈ 100 ਰੁਪਏ ਮੀਟਰ ਆ, ਬਾਹਲਾ ਮਹਿੰਗਾ ਨਹੀਂ, ਬਸ ਜਾਇਜ਼ ਭਾਅ ਗਾ। ਤੇ ਸਣੇ ਸਿਲਾਈ ਦੇ ਕਿੰਨੇ ਦਾ ਬਣੂ, ਉਹ ਤੁਸੀਂ ਮੈਨੂੰ ਪੁੱਛ ਸਕਦੇ ਆ। ਦੇਖੋ, ਜੇ ਕਿਸੇ ਭਰਾ ਨੂੰ ਮਹਿੰਦੀ ਰੰਗਾ ਚਾਹੀਦਾ ਹਨਾ, ਜਾਂ ਛੋਟੇ ਉਮਰ ਹੁੰਦੀ ਹੈ 18 ਤੋਂ 20 ਸਾਲ, ਉਹਨਾਂ ਵਾਸਤੇ ਬਹੁਤ ਸੋਹਣੇ ਸੋਹਣੇ ਰੰਗ ਆ। ਲਓ, ਇਹ ਮੈਂ ਉੱਪਰਲੀ ਸਾਈਡ ਲਾਣਾ, ਇੱਧਰ ਲਿਆਓ, ਇੱਧਰਲੇ ਪਾਸੇ ਲਾ ਦਿੰਦੇ ਆਪਾਂ ਇਹ ਰੰਗਾਂ ਨੂੰ। ਸਾਰੇ ਕੱਪੜੇ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ। ਤੁਸੀਂ ਆਨਲਾਈਨ ਮੇਰੇ ਤੋਂ ਨਾਪ ਆਪਣਾ ਫੋਟੋ ਮੰਗਵਾ ਕੇ ਕੱਪੜੇ ਦੀਆਂ ਨਾਪ WhatsApp ਕਰ ਦਿਓ, ਅੱਧੀ ਪੇਮੈਂਟ ਪਹਿਲਾਂ ਜਮ੍ਹਾਂ ਹੋਊਗੀ ਹਨਾ। ਮੈਂ ਤੁਹਾਨੂੰ ਪਹਿਲਾਂ ਦੱਸ ਦਿਆਂ ਵੀ ਅੱਧੀ ਪੇਮੈਂਟ ਮੈਂ ਪਹਿਲਾਂ ਜਮ੍ਹਾਂ ਕਰਾਉਣਾ ਹੁੰਦਾ, ਫਿਰ ਆਪਣਾ ਕੋਈ ਵੀ ਗੱਲ 'ਚ ਫਰਕ ਨਹੀਂ ਪੈਂਦਾ। ਇਹਨੂੰ ਮੈਂ ਖੋਲ ਕੇ ਦਿਖਾਉਣਾ ਤੁਹਾਨੂੰ, ਬਹੁਤ ਸੋਹਣੇ ਰੰਗ ਆ ਸਾਰੇ ਕੋਲ। ਹਾਂ, ਮੂਹਰਲੇ ਪਾਸੇ ਨੂੰ। ਤੇ ਆਹ ਲਓ, ਆਹ ਦੇਖੋ ਕਿੰਨਾ ਸੋਹਣਾ ਰੰਗ ਆ। ਬੁਰ ਸ਼ੁਰ ਦੀ ਪੂਰੀ ਗਾਰੰਟੀ ਹੁੰਦੀ ਇਹਨਾਂ ਦੀ, 3-3 ਸਾਲ ਆਪਣਾ ਕੱਪੜਾ ਚੱਲੂਗਾ ਪੂਰਾ ਵਧੀਆ। ਲਓ, ਠੀਕ ਆ, ਆ ਲਓ, ਲਿਆਓ। ਇੱਕ ਰੰਗ ਐਸ ਕੱਪੜੇ 'ਚ ਆ ਹੋਰ ਨਿਕਲ ਗਿਆ। ਆ ਲਓ, ਇਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਇਹਦੇ ਨਾਲ ਹੀ ਲਾ ਨਾਲ। ਜਿਹੜੇ ਤੁਹਾਨੂੰ ਪਸੰਦ ਹੋਏ ਉਹਨਾਂ ਤੋਂ ਤੁਸੀਂ ਕੀ ਕਰਨਾ ਭੈਣੋ, ਮੈਨੂੰ ਨਿਸ਼ਾਨੀ ਟਿੱਕ ਲਾ ਕੇ ਨਾ ਭੇਜ ਦਿਓ ਵੀ ਬਾਈ ਸਾਨੂੰ ਇੰਨਾ ਇੰਨਾ ਚ ਕੁੜਤੇ ਵੀ ਬਣਾ ਦਿਓ। ਵਾਈਟ ਰਹਿੰਦੇ ਖੋਲਣ ਨੂੰ। ਇਸ ਕੱਪੜੇ ਪਲੇਨ ਦੇ ਵਿੱਚ ਤੁਹਾਨੂੰ ਵਾਈਟ ਵੀ ਮਿਲ ਜੂਗਾ। ਜਿਵੇਂ ਆਪਾਂ ਕਹਿੰਦੇ ਪ੍ਰੈਸ ਵੀ ਨਾ ਕਰਨਾ ਪਵੇ ਤੇ ਮੰਡੀ ਮੁੰਡੀ ਜਾਣ ਨੂੰ, ਸ਼ਹਿਰ ਬੰਨੇ ਜਾਣ ਨੂੰ ਰੇਟ ਵੀ ਠੀਕ ਹੋਵੇ। ਇਹ ਉਹ ਕੱਪੜਾ, ਇਹ ਤੇ ਪ੍ਰੈਸ ਵੀ ਨਹੀਂ ਕਰਨੀ ਪੈਂਦੀ। ਜਿਵੇਂ ਹੁਣ ਆਹ ਕੱਪੜਾ ਐਵੇਂ ਆਪਾਂ ਗੁੱਥ ਮੁੱਥ ਕਰਤਾ ਨਾ, ਬੁਰ ਐ ਵਲ ਨਹੀਂ ਪਊਗਾ ਬਿਲਕੁਲ ਵੀ, ਠੀਕ ਆ। ਲਿਆਓ, ਇੱਕ ਚੀਜ਼ ਆਹ ਮਿਲੂਗੀ ਤੁਹਾਨੂੰ, ਇਹਦੇ ਰੰਗ ਮੈਂ ਤੁਹਾਨੂੰ ਦਿਖਾਉਣਾ ਵੀ ਚਾਰ ਰੰਗ ਇਹਦੇ ਮਿਲਣਗੇ। ਜੇ ਤੁਸੀਂ ਚਾਹੁੰਦੇ ਹੋ ਪਜਾਮਾ ਅੱਡਦਾ ਵਿੱਚ ਇਹਦੇ ਨਾਲ ਬਣਦਾ ਹੁੰਦਾ ਚਿੱਟਾ ਪਜਾਮਾ, ਜੇ ਪਜਾਮਾ ਨਾਲ ਦਾ ਬਣਾਉਣਾ ਤਾਂ ਨਾਲ ਦਾ ਹੀ ਪਜਾਮਾ ਬਣ ਜੂਗਾ ਹਨਾ। ਆਹ ਲਓ, ਮੈਂ ਕੋਈ ਤੁਹਾਨੂੰ ਬਾਹਰ ਸਾਰਾ ਕੱਪੜਾ ਖੋਲ ਕੇ ਦਿਖਾ ਰਿਹਾ, ਇਹਦਾ ਵੀ ਥੋੜਾ ਖੋਲ ਲਓ ਕੱਪੜਾ। ਲਓ ਜੀ, ਇਹ ਆਹ ਲਓ। ਆਹ ਇਹੋ ਜਿਹੇ ਰੰਗ ਤੁਹਾਨੂੰ ਤਕਰੀਬਨ ਕਿਤੋਂ ਨਹੀਂ ਮਿਲਣਗੇ। ਇਹ ਮੈਨੂੰ ਸ਼ੌਂਕ ਆ ਨਾ, ਇਹ ਪਿੰਡਾ ਵੱਢੇ ਕੱਪੜਾ, ਐਦੂੰ ਮਹਿੰਗਾ ਵੀ ਮਿਲ ਜੂਗਾ। ਇਹ ਭਾਅ ਸਿਰ ਦਾ ਹੀ ਆ, ਇਹ 120 ਰੁਪਏ ਮੀਟਰ ਆ ਕੱਪੜਾ, ਠੀਕ ਆ। ਇਹ 120 ਰੁਪਏ ਮੀਟਰ ਆ ਕੱਪੜਾ। ਲਿਆਓ, ਇਹਦੇ ਰੰਗ ਮੈਂ ਤੁਹਾਨੂੰ ਸਾਰੇ ਨਿਗਾਹ ਥਾਣੀ ਦੀ ਕਰਾਉਣਾ। ਇਹ ਆ ਲਓ, ਇੱਕ ਰੰਗ ਆ ਹੋ ਗਿਆ ਇਹਦਾ, ਦੋ। ਬਿਲਕੁਲ ਨੇੜੇ ਕੈਮਰੇ ਸਫਾਈ ਆ ਰਹੀ ਨਾ, ਬਿਲਕੁਲ ਨੇੜੇ ਸਫਾਈ ਆ ਰਹੀ। ਤੁਸੀਂ ਭੈਣੋ ਕੀ ਕਰਨਾ, ਇਹਦੇ ਉੱਤੇ ਐ ਟਿੱਕ ਲਾ ਦਿਆ ਕਰੋ ਫੋਨ ਤੇ। ਜੇ ਕਿਸੇ ਭੈਣ ਨੂੰ ਟਿੱਕ ਨਹੀਂ ਲਾਉਣੀ ਆਉਂਦੀ, ਜਵਾਕਾਂ ਨੂੰ ਕਹਿ ਕੇ ਨਿਸ਼ਾਨੀ ਲਵਾ ਕੇ ਮੈਨੂੰ WhatsApp ਕਰ ਦਿਓ, ਫਿਰ ਮੈਂ ਕੱਪੜੇ ਬਣਾ ਦੂੰਗਾ। ਇਹ ਆ ਲਓ, ਤਿੰਨ ਰੰਗ ਹੋ ਗਏ ਇਹ 'ਚ।
ਜੇ ਤੁਹਾਨੂੰ ਥੋੜਾ ਜ਼ਿਆਦਾ ਮਹਿੰਗਾ ਚਾਹੀਦਾ, ਇਸੇ ਕੱਪੜੇ 'ਚ ਹੀ ਕੋਈ 400 ਰੁਪਏ ਮੀਟਰ ਹੋਊਗਾ, ਉਹਦਾ ਪਣਾ 1.5 ਮੀਟਰ ਹੋਊਗਾ ਵੱਡੇ ਪਣੇ ਦੇ ਵਿੱਚ। ਉਹ ਵੀ ਆਪਣੇ ਕੋਲ ਰੰਗ ਹੈਗੇ ਆ, ਮੈਂ ਤੁਹਾਨੂੰ ਉਹ ਵੀ ਨਿਗਾਹ ਥਾਣੀ ਕਰਾ ਦੂੰਗਾ। ਜੇ ਕਿਸੇ ਭੈਣ ਨੇ ਪਹਿਲਾਂ ਫੋਟੋਆਂ ਵਗੈਰਾ ਮੰਗਾਉਣੀਆਂ, ਉਹ ਫੋਟੋਆਂ ਮੰਗਵਾ ਸਕਦੇ ਹੋ। ਆਹ ਲਓ, ਆਹ ਚਾਰ ਰੰਗ ਇਹਦੇ ਹੋ ਗਏ। ਮੈਚਿੰਗ ਸੂਟ ਬਣਾ ਸਕਦੇ ਹੋ ਤੇ ਸਾਰੇ ਆਲ ਓਵਰ ਵੀ ਬਣਾ ਸਕਦੇ ਹੋ। ਚਿੱਟਾ ਪਜਾਮਾ ਲਵਾਉਣਾ, ਚਿੱਟਾ ਪਜਾਮਾ ਵੀ ਲੱਗ ਜਾਊਗਾ। ਕੱਪੜੇ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ, ਸਿਲਾਈ ਵੀ ਪੂਰੀ ਹੋਊਗੀ ਵਧੀਆ। ਕਿਸੇ ਚੀਜ਼ ਦਾ ਤੁਹਾਨੂੰ ਇੱਕ ਪੈਸੇ ਦਾ ਲਾਂਭਾ ਨਹੀਂ ਹੋਊਗਾ। ਸਾਰਾ ਹੋ ਗਿਆ, ਆਹ ਸਾਰਾ ਮਾਲ ਇਹ ਆ ਗਿਆ। ਹੁਣ ਤੁਸੀਂ ਇੱਧਰ ਦੀ ਲਿਆਓ ਕੈਮਰਾ। ਜੇਕਰ ਕਈ ਵਾਰੀ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਪੈਸੇ ਥੋੜੇ ਵੱਧ ਲਾਉਣੇ ਹਨਾ, ਨੇੜੇ ਲਿਆਓ। ਇਹ ਆਹ ਚੀਜ਼ਾਂ ਮਿਲ ਜਾਣੀ ਕਾਟਨ ਦੇ ਵਿੱਚ, ਗੀਜਾ ਕਾਟਨ ਦੇ ਵਿੱਚ। ਆਹ ਸਾਰੇ ਰੰਗ ਨੇੜੇ ਕਰਕੇ ਦਿਖਾ ਦਿਓ। ਆਹ ਸਾਰੇ ਰੰਗ ਜਿਵੇਂ ਪਏ ਆ ਨਾ, ਦਿਸ ਰਹੇ ਆ। ਆਹ ਦੇਖੋ, ਇਹ ਕੋਈ 1500 ਦਾ ਕੁੜਤਾ ਪਜਾਮਾ, ਕੋਈ 1200 ਦਾ। ਗੀਜਾ ਕਾਟਨ ਪੂਰੀ ਵਧੀਆ ਵਿਆਹ ਸ਼ਾਦੀ ਦੇ ਵਿੱਚ ਪਾਉਣ ਨੂੰ, ਜਿਵੇਂ ਆਪਾਂ ਕਹਿੰਦੇ ਜਾਗੋ ਜੂਗੋ ਦੇ ਪਾਉਣ ਨੂੰ ਸੂਟ ਵਧੀਆ ਹੋਵੇ, ਜਾਂ ਜੇ ਤੁਸੀਂ ਸੰਭਾਈ ਰੱਖ ਲਓਗੇ ਇਹ ਕੱਪੜੇ, ਜੇਕਰ ਤੁਸੀਂ ਧੁੱਪੇ ਪਾ ਕੇ ਸੁੱਕਣੇ ਲਾਉਂਦੇ ਨਹੀਂਗੇ, ਫਿਰ ਇਹਦਾ ਰੰਗ ਖਰਾਬ ਹੋਊਗਾ, ਅਦਰਵਾਈਜ਼ ਨਹੀਂ ਖਰਾਬ ਹੁੰਦਾ। ਕਿਉਂਕਿ ਅਸੀਂ ਕਾਫੀ ਟਾਈਮ ਤੋਂ ਵਰਤ ਰਹੇ ਕੱਪੜਾ, ਲਗਭਗ 10 ਸਾਲਾਂ ਤੋਂ। ਸਾਡੇ ਕੋਲੇ ਕਦੇ ਕੋਈ ਕਿਸੇ ਪੈਸੇ ਦਾ ਵੀ ਲਾਂਭਾ ਨਹੀਂ ਆਇਆ ਵੀ ਰੰਗ ਫਿੱਟ ਗਿਆ ਜਾਂ ਕੋਈ ਹੋਰ। ਹੁਣ ਜਦੋਂ ਆਪਾਂ ਸੁੱਕਣੇ ਪਾ ਕੇ ਸਾਰੇ ਕੱਪੜਾ ਧੁੱਪੇ ਮੱਚੀ ਜਾਊਗਾ, ਫਿਰ ਤਾਂ ਰੰਗ ਉੱਡਣਾ ਹੀ ਉੱਡਣਾ ਹਨਾ। ਆਹ ਸਾਰੇ ਰੰਗ ਆਹ ਹੋ ਗਏ, ਫਿਰ ਆਹ ਰੰਗ ਇਹਦੇ ਵਿੱਚ ਸਾਰੇ ਖਾਨੇ 'ਚ ਹੋ ਗਏ। ਜਿਹੜੇ ਆ ਨੀਚੇ ਮਾਰ ਕੇ ਮੈਂ ਤੁਹਾਨੂੰ ਕੈਮਰਾ ਦਿਖਾਉਣਾਗਾ, ਜਿਹੜੇ ਆਹ ਰੰਗ ਪਏ ਆ, ਆਹ ਦੇਖੋ, ਜੇ ਕਿਸੇ ਨੇ ਕੋਈ 7-800 ਦੀ ਰੇਂਜ 'ਚ ਬਣਾਉਣਾ, ਇਹ 1.5 ਮੀਟਰ ਪਣੇ ਦਾ ਕੱਪੜਾ। ਮੈਂ ਤੁਹਾਨੂੰ ਇੱਕ ਅੱਧਾ ਥਾਨ ਨਾ ਬਾਹਰ ਕੱਢ ਕੇ ਦਿਖਾਉਂਦਾ। ਇਹ ਆ ਲਓ, ਇਹ ਵੀ ਕੱਪੜਾ ਪੂਰਾ ਵਧੀਆ ਹੋਊਗਾ, ਵੱਡੇ ਬਣਿਆ 1.5 ਮੀਟਰ ਕੱਪੜਾ ਹੋਊਗਾ। ਆਹ ਲਓ, ਠੀਕ ਆ। ਇਹਦਾ ਬਰ 1.5 ਮੀਟਰ ਹੈਗਾ ਤੇ ਇਹ 3.5 ਹੀ ਲੱਗੂਗਾ। 700 ਦਾ ਕੁੜਤਾ ਇਹ ਵੀ ਬਣ ਜਾਊਗਾ। ਇਹ ਤੇ ਵੀ ਬੁਰਬਾਰ ਵਗੈਰਾ ਕੁਛ ਨਹੀਂ ਆਉਂਦਾ ਗਾ, ਕਿਉਂ ਆਪਾਂ ਰੂਟੀਨ 'ਚ ਵੇਚਦੇ ਰਹਿੰਦੇ। ਮੈਨੂੰ ਉਹ ਚੀਜ਼ ਤੋਂ ਅਲਰਜੀ ਹੈ ਜਿਹਦਾ ਲਾਂਭਾ ਆਉਂਦਾ ਹਨਾ। ਹੁਣ ਤਾਂ ਖਾਸ ਕਰਕੇ ਕਿਉਂਕਿ ਆਪਾਂ ਸਾਰੇ ਭੈਣ ਭਰਾਵਾਂ ਦਾ ਪਰਿਵਾਰ ਬਣਿਆ ਹੋਇਆ, ਮੈਂ ਨਹੀਂ ਚਾਹੁੰਦਾ ਵੀ ਆਪਣਾ ਕੋਈ ਫਰਕ ਪਵੇ ਹਨਾ। ਥੋੜਾ ਕਰ ਲਓ ਪਰ ਕੰਮ ਵਧੀਆ ਕਰੋ। ਜੇ ਕਿਸੇ ਭੈਣ ਨੇ ਕੰਮ ਸ਼ੁਰੂ ਕਰਨਾ ਜਾਂ ਕਿਸੇ ਮੇਰੇ ਭਰਾ ਨੇ ਹਨਾ, ਕੱਪੜਾ ਰੱਖਣ ਦੇ ਨਾਲ ਉਹ ਵੀਰ ਬਣ ਕੇ ਕੱਪੜਾ ਜ਼ਰੂਰ ਵਧੀਆ ਵਾਲਾ ਹੀ ਰੱਖਣਾ। ਤੇ ਜੇ ਤੁਸੀਂ ਚਾਹੋ ਵੀ ਬਾਈ ਮੈਂ ਤੁਹਾਨੂੰ ਕੱਪੜਾ ਦਵਾਵਾਂ, ਤਾਂ ਫਿਰ ਤੁਹਾਨੂੰ ਬਠਿੰਡੇ ਆਉਣਾ ਪਊ, ਆਪਣੇ ਕੱਪੜਾ ਮਾਰਕੀਟ ਆ ਹਨੂਮਾਨ ਚੌਂਕ ਦੇ ਵਿੱਚ। ਨੀਚੇ ਮੈਂ ਤੁਹਾਨੂੰ ਇੱਕ ਉਹਨੇ ਸ਼ਰਟਾਂ ਨਿਗਾਹ ਥਾਣੀ ਕਰਾਉਣਾ, ਇੱਧਰ ਲਿਆਓ ਸ਼ਰਟਾਂ ਦੇ ਇੱਥੇ ਮਾਰੋ। ਆਹ ਦੇਖੋ, ਆਹ ਸਾਰੀਆਂ ਪਿਓਰ ਕਾਟਨ ਦੀਆਂ ਸ਼ਰਟਾਂ ਆ। ਜੇ ਤੁਸੀਂ ਚਾਹੋਗੇ ਤਾਂ ਰੰਗ ਵੀ ਮੰਗਵਾ ਸਕਦੇ ਹੋ। ਆਹ ਦੋ ਕੁੜਤੇ ਪਜਾਮੇ ਦੇ ਆ ਗਏ, ਆਹ ਦੇਖੋ ਕਿੰਨੇ ਸੋਹਣੇ ਆ। ਆਹ ਦੋ ਕੁੜਤੇ ਪਜਾਮੇ ਦੇ ਆ ਗਏ, ਇਹਦੇ ਵਿੱਚ ਦੋ ਰੰਗ ਹੀ ਹੋਰ ਮਿਲ ਜਾਣਗੇ ਤੁਹਾਨੂੰ, ਇਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਨਾ ਬਾਹਰ ਕੱਢ ਕੇ ਦਿਖਾਉਣਾ। ਇਹ ਆ ਲਓ, ਇਹਦੇ ਦੋ ਰੰਗ ਆਪਾਂ ਨੂੰ ਹੋਰ ਮਿਲ ਜਾਣਗੇ। ਆ ਲਓ, ਠੀਕ ਆ, ਚੰਗੀ ਤਰ੍ਹਾਂ ਨਿਗਾਹ ਮਾਰੋ। ਇਹਨਾਂ ਦੇ ਨਾਲ ਨਾ ਚਿੱਟਾ ਪਜਾਮਾ ਲਾਵਾਂਗੇ ਆਪਾਂ। ਜਿਵੇਂ ਤੁਸੀਂ ਕਹੋ ਵੀ ਕੱਪੜਾ ਥੋੜਾ ਜ਼ਿਆਦਾ ਵਧੀਆ ਹੋਵੇ, ਤਾਂ ਇਹ ਜਿਹੜਾ ਸੂਟ ਆ, ਇਹ ਆਪਣਾ ਕੱਲਾ ਕੱਪੜਾ ਕੱਪੜਾ ਹੀ 1200 ਦਾ ਬਣੂ, ਪਜਾਮਾ ਚਿੱਟਾ ਲਾ ਕੇ ਨਾਲ ਵਧੀਆ ਵਾਲਾ। ਦੋ ਰੰਗ ਇਹ ਚ ਆਹ ਹੋ ਗਏ। ਬਾਕੀ ਜੇ ਆਪਾਂ ਬਾਹਰਲੀ ਕੰਟਰੀ 'ਚ ਭੇਜਣੇ ਆ, ਉੱਪਰ ਮੈਂ ਕਰਕੇ ਦਿਖਾ ਦੂੰ। ਆ ਬਾਹਰਲੀ ਕੰਟਰੀ ਵਾਸਤੇ ਹੀ ਆ ਰੰਗ ਨਾ, ਇਹ ਆਪਾਂ ਨੂੰ 2100 ਦਾ ਕੁੜਤਾ ਪਜਾਮਾ ਪਊਗਾ ਕੱਲਾ ਕੱਪੜਾ।
ਬਿਲਕੁਲ ਨੇੜੇ ਕਰਕੇ ਦਿਸ ਰਹੇ ਨਾ ਸਾਰੇ। ਇਹਨਾਂ ਦੇ ਉੱਪਰ ਤੁਸੀਂ ਨਿਸ਼ਾਨੀ ਮੈਨੂੰ ਲਾ ਕੇ ਭੇਜ ਦਿਓ। ਜੇ ਕਿਸੇ ਨੇ ਬਾਹਰਲੀ ਕੰਟਰੀ ਵਿੱਚ ਭੇਜਣਾ, ਇਹ 'ਚ ਵਲ ਵੁਲ ਨਹੀਂ ਪੈਂਦਾ ਕੱਪੜੇ, ਬਹੁਤ ਜ਼ਿਆਦਾ ਵਧੀਆ ਕੱਪੜਾ ਹੈਗਾ। 2100 ਰੁਪਏ ਦਾ ਇਕੱਲਾ ਕੱਪੜਾ ਕੱਪੜਾ ਪਊਗਾ। ਫਿਰ ਆਹ ਆ ਗਈ ਇੱਕ ਗਰਮੀਆਂ ਵਾਸਤੇ, ਜੇ ਕੋਈ ਭਰਾ ਨਾ ਕਾਟਨ ਦੇ ਸੂਟ ਪਾਉਂਦੇ ਪਤਲੇ, ਆਹ ਨੇੜੇ ਕਰਕੇ ਦਿਖਾ ਦਿਓ। ਆਹ ਸਾਰੇ ਕਾਟਨ ਦੇ ਆ, 700 ਦੀ ਰੇਂਜ ਆ ਇਹਨਾਂ ਦੀ, ਉਹ ਉੱਪਰ ਤੋਂ ਲੈ ਕੇ ਨੀਚੇ ਤੱਕ 700 ਦਾ ਕੁੜਤਾ ਪਿਆ ਮੈਂ। ਫਿਰ ਆਹ ਆ ਗਈ, ਇਹ 1500 ਤੇ 1200 ਦੀ ਰੇਂਜ 'ਚ ਆ, ਠੀਕ ਆ। ਆਹ ਵੀ 1500 ਤੇ 1200 ਦੀ ਰੇਂਜ 'ਚ ਆ। ਨੀਚੇ ਮੈਂ ਤੁਹਾਨੂੰ ਦੱਸਿਆ 700 ਦਾ ਕੁੜਤਾ ਪਜਾਮਾ। ਉਹਦੇ ਦੋ ਰੰਗ ਹੋਰ ਸੀਗੇ ਆਪਣੇ ਕੋਲੇ, ਉਹ ਹੈਗੇ ਕਿ ਖਤਮ ਹੋ ਗਏ? ਮਹਿੰਦੀ ਰੰਗੇ ਦੇ ਸੀਗੇ ਦੋ ਰੰਗ। ਤੇ ਜੇ ਇੱਕ ਆਹ ਚੀਜ਼ ਮਿਲ ਜੂ ਤੁਹਾਨੂੰ, ਕਈ ਭਰਾਵਾਂ ਨੂੰ ਇਸ ਤਰ੍ਹਾਂ ਬਣਾਉਣ ਦਾ ਸ਼ੌਂਕ ਹੁੰਦਾ ਕੁੜਤਾ ਪਜਾਮਾ। ਦੇਖੋ, ਆਹ ਕੁੜਤਾ ਬਣੂਗਾ, ਪਜਾਮਾ ਇਹਦੇ ਨਾਲ ਚਿੱਟਾ ਬਣ ਜੂਗਾ। ਆਹ ਦੇਖੋ, ਬਿਲਕੁਲ ਧਿਆਨ ਨਾਲ ਦੇਖੋ, ਇਹਦੇ ਨਾਲ ਚਿੱਟਾ ਪਜਾਮਾ ਬਣੂਗਾ, ਇਹਦੇ ਨਾਲ ਵੀ ਚਿੱਟਾ ਪਜਾਮਾ, ਇਹਦੇ ਨਾਲ ਵੀ ਚਿੱਟਾ ਪਜਾਮਾ। ਦੋ ਰੰਗ ਤੁਹਾਨੂੰ ਆਹ ਮਿਲਣਗੇ 1200 ਦੀ ਰੇਂਜ 'ਚ। ਹਲੋ, ਠੀਕ ਆ। ਇਹਦੇ ਨਾਲ ਵੀ ਚਿੱਟਾ ਪਜਾਮਾ ਬਣੂਗਾ। ਇੱਕ ਵਾਰੀ ਸਕੇਲ ਕੱਢੋ, ਮੈਂ ਲਾ ਕੇ ਦਿਖਾ ਦਿਆਂ। ਸਕੇਲ ਕੱਢੋ, ਹਾਂ, ਉਧਰੋਂ ਸਕੇਲ ਨੀਚੋਂ ਕੱਢੋ। ਵਾਈਟ ਕੱਪੜੇ ਦੇ ਉੱਤੇ ਨਾ ਤੁਹਾਨੂੰ ਮੈਂ ਲਾ ਕੇ ਦਿਖਾ ਦੂੰ ਕਿਵੇਂ ਲੱਗੂਗਾ ਇਹ ਪਾਇਆ ਹੋਇਆ, ਹਨਾ। ਇਹ ਆ ਲਓ, ਜਿਵੇਂ ਆਪਣਾ ਆਹ ਕੱਪੜਾ ਹੈਗਾ, ਇੱਥੇ ਨਾ ਕੱਪੜੇ ਨੂੰ ਐ ਵਿਛਾ ਕੇ, ਐ ਕੱਪੜੇ ਨੂੰ ਵਿਛਾ ਕੇ ਤੁਹਾਨੂੰ ਦਿਖਾ ਦਿੰਦਾ ਵੀ ਕਿਵੇਂ ਲੱਗੂਗਾ ਬਣਿਆ ਹੋਇਆ। ਇਹ ਐ ਲਿਆਓ ਸਕੇਲ ਦੇ ਦਿਓ, ਹਨਾ। ਆਹ ਜਿਹੜਾ ਆਪਣੇ ਕੋਲ ਸਕੇਲ ਆਉਂਦਾ, ਜੇ ਕਿਸੇ ਭਰਾ ਨੂੰ ਨਹੀਂ ਪਤਾ ਲੱਗ ਕਿੱਥੋਂ ਮਿਲਦਾ, ਹਨਾ, ਉਹ ਤੁਸੀਂ ਮੈਨੂੰ ਬਠਿੰਡੇ ਆ ਕੇ ਫੋਨ ਕਰ ਲਓ, ਬਿਲਕੁਲ ਫ੍ਰੀ ਮਿਲੂਗਾ ਇਹ ਜੀ, ਆਪਾਂ ਨੂੰ ਪਤਾ ਲੱਗ ਜਾਂਦਾ। ਤੇ ਆਹ ਇਹਨੂੰ ਮੈਂ ਪਾਸੇ ਕਰਤਾ, ਇਹ ਆ ਲਓ, ਠੀਕ ਆ। ਇਹ ਇਸ ਤਰ੍ਹਾਂ ਇਹ ਕੁੜਤਾ ਬਣ ਜਾਊਗਾ, ਬਿਲਕੁਲ ਸਹੀ ਦਿਸ ਰਿਹਾ ਨਾ। ਆਹ ਦੇਖੋ ਆਹ ਚੀਜ਼, ਉਦੋਂ ਬਾਅਦ ਇਹ ਜਾਣੀ ਕਿ ਆਪਾਂ ਨੂੰ ਪਤਾ ਲੱਗ ਜੂ ਮੈਂ ਕਿਵੇਂ ਜੇ ਲੱਗੂਗਾ ਸੂਟ ਪਾ ਕੇ, ਹਨਾ। ਕਈ ਵਾਰੀ ਐਂ ਕਨਫਿਊਜ਼ਨ ਹੁੰਦੀ ਆ ਵੀ ਮੇਰੇ ਸੋਹਣਾ ਲੱਗੂਗਾ ਕਿ ਨਹੀਂ ਲੱਗਦਾ। ਇਹ ਆ ਲਓ, ਇਹ ਇੱਥੇ, ਠੀਕ ਆ। ਇਹ ਬਿਲਕੁਲ ਤੁਹਾਨੂੰ ਫ੍ਰੀ ਮਿਲੂਗਾ। ਸਕੇਲ ਜਿੰਨੇ ਮਰਜ਼ੀ ਲੈ ਲਿਓ। ਜੇ ਕੋਈ ਭੈਣ ਕੰਮ ਕਰਦੀ ਉਹਦੇ ਕੋਲ ਲੇਡੀ ਸੂਟ ਵਾਲੇ ਕੋਲ ਇਸ ਤਰ੍ਹਾਂ ਸਕੇਲ ਮਿਲ ਜੂਗਾ। ਇਹ ਜਮਾਂ ਲਿਆ ਕੇ ਰੱਖਿਆ ਕਰੋ। ਜੇ ਹੁਣ ਪੈਂਟ ਸ਼ਰਟ ਮੈਚਿੰਗ ਕਰਨੀ ਆਪਾਂ, ਉਹ ਵੀ ਇੱਥੇ ਨੀਚੇ ਪੈਂਟ, ਉੱਪਰ ਆਪਾਂ ਸ਼ਰਟ ਪਾ ਦਾਂਗੇ ਇਹ ਬੰਦੇ ਜਿਹੇ ਦੇ, ਤੇ ਬਹੁਤ ਸੋਹਣਾ ਲੱਗਦਾ, ਹਨਾ। ਬਾਕੀ ਜਿਵੇਂ ਲੀਜੀ ਬੀਜੀ ਚਾਹੀਦੀ ਕਿਸੇ ਭੈਣ ਨੂੰ, ਕੱਪੜਾ ਵਧੀਆ ਦੇ ਵਿੱਚ ਹੁੰਦੇ ਨਾ ਲੀਜੀ ਬੀਜੀ, ਤਾਂ ਆਹ ਕੁੜਤੇ ਪਜਾਮੇ ਆਹ ਉਹੀ ਆ ਗਏ ਜਿਹੜੇ ਆਪਾਂ ਦੇਖੇ ਆ। ਦੋ ਰੰਗ ਆਹ ਪਏ ਆ, ਇੱਕ ਤੀਜਾ ਰੰਗ ਆਹ ਪਿਆ। ਯਾਨੀ ਕੱਪੜਾ ਵਾਧੂ ਮਿਲੂਗਾ ਤੁਹਾਨੂੰ ਤੇ ਪੂਰਾ ਵਧੀਆ ਮਿਲੂਗਾ। ਇਹ ਨਹੀਂ ਹੈ ਵੀ ਤੁਸੀਂ ਸੋਚ ਕੇ ਆਓ 200-250 ਵਾਲਾ, 200-250 ਵਾਲਾ ਆਪਾਂ ਰੱਖਦੇ ਨਹੀਂ, ਕਿਉਂਕਿ ਸ਼ਮਾਈ ਆ ਜਿਹੜੀ ਉਹ ਨਾਲੇ ਵਾਲੇ ਸੂਟ ਦੀ 600 ਆ, ਜੇਬਾਂ ਲਾਸਟਿਕ ਵਾਲੀ 700 ਆ, ਇੱਕ ਬੈਲਟ ਵਾਲਾ ਪਜਾਮਾ ਕੁੜਤਾ ਬਣਾਉਣੇ ਹੁੰਦੇ ਆਪਾਂ, ਉਹਦੀ 1000 ਰੁਪਇਆ, ਠੀਕ ਆ ਜੀ। ਜੇ ਕੋਈ ਕਹਿੰਦਾ ਮੈਂ ਬਾਹਲਾ ਸ਼ੌਂਕ ਨਾਲ ਕੱਪੜੇ ਪਾਉਣੇ, ਫਿਰ ਉਹ 1000 ਵਾਲਾ ਸੂਟ ਬਣਵਾ ਸਕਦਾ, ਹਨਾ। ਫਿਰ ਆਹ ਚੀਜ਼ ਆ ਗਈ, ਜਦੋਂ ਆਹ ਦੇਖੋ, ਆਹ ਕੁੜਤੇ ਪਜਾਮੇ ਵਾਈਟ ਦੇ ਵਿੱਚ, ਭਾਵੇਂ ਤੁਸੀਂ 4000 ਵਾਲਾ ਸੂਟ ਲੈ ਲਓ ਤੇ ਭਾਵੇਂ ਤੁਸੀਂ 2000 ਵਾਲਾ ਲੈ ਲਓ। ਸਟਾਰਟਿੰਗ ਆ ਜਿਹੜੀ ਕੁੜਤੇ ਪਜਾਮੇ ਦੀ ਵਾਈਟ ਦੀ, ਉਹ 1200 ਤੋਂ ਆ। ਜੇ ਕਿਸੇ ਭਰਾ ਨੂੰ ਵਾਟਰਪ੍ਰੂਫ ਕੱਪੜਾ ਚਾਹੀਦਾ ਜਿਹਦੇ ਉੱਪਰ ਕੋਲਡ ਡਰਿੰਕ ਆਪਾਂ ਡੋਲ੍ਹ ਦਿੰਨੇ ਆ, ਉਹ ਵੀ ਕੱਪੜਾ ਤੁਹਾਨੂੰ ਮਿਲ ਜੂਗਾ। ਤੇ ਬਾਕੀ ਜਿਵੇਂ ਆਹ ਕੱਪੜੇ ਆ, ਹਨਾ, ਆਹ ਦੇਖੋ ਕਿੰਨੇ ਸੋਹਣੇ ਬਣੇ ਪਏ ਆ। ਆਹ ਦੇਖੋ, ਠੀਕ ਆ। ਐਸੇ ਤਰ੍ਹਾਂ ਹੀ ਤੁਹਾਡਾ ਸੂਟ ਆ ਪੈਕ ਹੋ ਕੇ ਮਿਲੂਗਾ। ਇਹ ਨਹੀਂ ਹੈ ਵੀ ਤੁਹਾਨੂੰ ਦਾਗ ਦੂਗ ਲਾ ਕੇ ਉੱਪਰ ਮਣ ਮਣ ਤੇਲ ਲੱਗਿਆ ਹੋਊ, ਇਸ ਤਰ੍ਹਾਂ ਕੁਝ ਨਹੀਂ ਹੋਊਗਾ। ਇੱਕ ਵਾਰੀ ਮੈਂ ਤੁਹਾਨੂੰ ਅੱਜ ਪੱਗਾਂ ਵੀ ਨਿਗਾਹ ਥਾਣੀ ਕਰਾਈ ਦੇਣਾ, ਆਜੋ।
ਆਹ ਸਾਰੀਆਂ ਪੱਗਾਂ ਵਧੀਆ ਵਾਲੀਆਂ, ਠੀਕ ਆ। 70 ਰੁਪਏ ਇਹਦਾ ਰੇਟ ਆ। ਇੱਕ ਵਾਰੀ ਚੰਗੀ ਤਰ੍ਹਾਂ ਦੇਖ ਲਓ ਹਨਾ, ਵੀ ਜੇ ਤੁਹਾਨੂੰ ਇਹਨਾਂ ਦੇ ਕੋਈ ਰੰਗ ਪਸੰਦ ਆ, ਜਦੋਂ ਮੈਂ ਕੁੜਤਾ ਪਜਾਮਾ ਭੇਜੂੰਗਾ ਤਾਂ ਨਾਲ ਜੇ ਕਿਸੇ ਭਰਾ ਨੇ ਜਾਂ ਭੈਣ ਨੇ ਕੋਈ ਕੱਪੜਾ ਮੰਗਵਾਉਣਾ ਪੱਗ ਦਾ ਹਨਾ, ਤਾਂ ਉਹ ਮੈਨੂੰ ਨਾਲ ਬੋਲ ਕੇ ਭੇਜ ਦਿਓ, ਇੰਨੇ ਮੀਟਰ ਦੀ ਵੀ ਪੱਗ ਕੱਟ ਕੇ ਸਾਨੂੰ ਭੇਜ ਦਿਓ। ਆ ਵੀ ਸਾਰੀਆਂ ਪੱਗਾਂ ਆ ਗਈਆਂ ਤੇ ਆ ਵੀ ਸਾਰੀਆਂ ਪੱਗਾਂ ਹੀ ਆ ਗਈਆਂ, ਠੀਕ ਆ ਜੀ। ਆ ਸਾਰੀਆਂ ਪੱਗਾਂ ਉੱਪਰ ਤੋਂ ਲੈ ਕੇ ਨੀਚੇ ਤੱਕ। ਬਾਕੀ ਜੇ ਤੁਹਾਨੂੰ ਕਈ ਵਾਰੀ ਕੋਈ ਹੋਰ ਰੰਗ ਪਸੰਦ ਹੁੰਦਾ ਇਹਨਾਂ ਤੋਂ ਹਟ ਕੇ, ਤੁਸੀਂ ਮੈਨੂੰ ਉਹਦੀ ਫੋਟੋ ਵਾਪਸ ਪਾ ਦਿਆ ਕਰੋ WhatsApp ਤੇ। ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਭ ਤੋਂ ਪਹਿਲਾਂ ਤਾਂ, ਘੰਟੀ ਨੂੰ ਵਜਾ ਦਿਓ, ਆਲ ਵਾਲੇ ਬਟਨ ਤੇ ਸੈੱਟ ਕਰ ਦਿਓ ਤਾਂ ਕਿ ਕੋਈ ਵੀ ਤੁਹਾਡੇ ਤੋਂ ਵੀਡੀਓ ਮਿਸ ਨਾ ਹੋਵੇ। ਜਿਹੜੀਆਂ ਭੈਣਾਂ ਨੂੰ ਚੈਨਲ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ, ਉਹ WhatsApp ਤੇ ਬੋਲ ਕੇ ਮੈਨੂੰ ਭੇਜ ਦਿਆ ਕਰੋ ਵੀ ਬਾਈ ਮੇਰਾ ਨੰਬਰ ਨੂੰ ਗਰੁੱਪ ਦੇ ਵਿੱਚ ਐਡ ਕਰ ਲਓ, ਫਿਰ ਮੈਂ ਤੁਹਾਡੇ ਨੰਬਰ ਨੂੰ ਗਰੁੱਪ 'ਚ ਐਡ ਕਰ ਲੂੰਗਾ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੰਮ ਦੀ ਬਣਾਉਣਾ ਹੁੰਦਾ ਮੈਂ ਹਨਾ। ਗੱਲਾਂ ਬਾਤਾਂ ਵੀ ਜ਼ਰੂਰੀ ਹੈ। ਕਈ ਭੈਣਾਂ ਕਹਿੰਦੀਆਂ ਵੀ ਤੁਸੀਂ ਬਾਈ ਸਿੱਧੀ ਕੰਮ ਦੀ ਗੱਲ ਕਰਿਆ ਕਰੋ, ਬਈ ਦੀ ਗੱਲਾਂ ਬਾਤਾਂ ਉਹ ਵੀ ਜ਼ਰੂਰੀ ਆ ਹਨਾ। ਜਿਵੇਂ ਹੁਣ ਆਪਾਂ ਨੂੰ ਆਹ ਚੀਜ਼ ਕਿੱਥੇ ਤੁਹਾਨੂੰ ਸ਼ਹਿਰ ਦੇ ਵਿੱਚ ਗੇੜੇ ਖਾਣੇ ਪੈਂਦੇ ਆ, ਕਿੱਥੇ ਆਨਲਾਈਨ ਦਾ ਜ਼ਮਾਨਾ ਅੱਜ ਦੀ ਘੜੀ ਤੇ ਮੈਂ ਕਹਿੰਦਾ ਬਹੁਤ ਸੌਖਾ ਹੈਗਾ ਨਾ। ਸਾਡਾ ਕੰਮ ਕੀ ਹੁੰਦਾ, ਅਸੀਂ ਤਾਂ ਜਾਂਦੇ ਨਹੀਂਗੇ, ਆਨਲਾਈਨ ਦਾ ਜ਼ਮਾਨਾ, ਅਸੀਂ ਫੋਨ ਤੇ ਸਾਰੀਆਂ ਫੋਟੋਆਂ ਦੇਖ ਕੇ ਜੈਸ ਕਰ ਦਿੰਦੇ ਹਾਂ, ਮਾਲ ਘਰੇ ਆ ਜਾਂਦਾ ਬਣ ਕੇ ਹਨਾ। ਇਹ ਚੀਜ਼ ਆ ਵੀ ਪੂਰਾ ਲਾਹਾ ਲਿਆ ਕਰੋ, ਨੈਟ ਫ੍ਰੀ ਹੈ ਜਿਵੇਂ ਆਪਣੇ ਕੋਲੇ। ਫਿਰ ਆਜੋ ਪੈਂਟਾਂ ਸ਼ਰਟਾਂ ਦੀ ਸੱਚ ਰਹਿ ਗਈਆਂ ਸੀ ਹਨਾ। ਆਹ ਸ਼ਰਟਾਂ ਪੰਗਾ ਬਿਲਕੁਲ ਨੇੜੇ ਕਰਕੇ ਦਿਖਾ ਦਿਓ, ਸਾਰੀਆਂ ਸ਼ਰਟਾਂ ਕਾਟਨ ਦੀਆਂ, ਠੀਕ ਆ। 600 700 ਦੀ ਰੇਂਜ ਹੈ ਸ਼ਰਟ ਦੀ, ਭਾਵੇਂ ਤੁਸੀਂ ਥਾਨ ਦੇ ਵਿੱਚੋਂ ਕਟਵਾ ਸਕਦੇ ਹੋ। ਇੱਕ ਦੋ ਤੁਹਾਨੂੰ ਮੈਂ ਸਿੰਪਲ ਦਿਖਾ ਦਿੰਦਾ ਇੱਕ ਵਾਰੀ, ਜਿਵੇਂ ਹੁਣ ਆਪਣਾ ਗਰਮੀਆਂ ਦਾ ਸੀਜ਼ਨ ਆ ਗਿਆ ਨਾ, ਆਹ ਲਓ ਪਿਓਰ ਕਾਟਨ ਦੇ ਵਿੱਚ ਆ, ਇਹ ਇਸ ਤਰ੍ਹਾਂ ਦੀ ਸ਼ਰਟ, ਠੀਕ ਆ ਜੀ। ਜਿਵੇਂ ਦਾ ਤੁਹਾਨੂੰ ਰੰਗ ਪਸੰਦ ਹੋਊਗਾ ਤੁਸੀਂ ਮੈਥੋਂ ਰੰਗ ਮੰਗਵਾ ਲਿਆ ਕਰੋ। ਜੇ ਪੈਂਟ ਸ਼ਰਟ ਬਣਵਾਉਣੀ ਆ ਤਾਂ ਉਹਦਾ ਤੁਸੀਂ ਆਨਲਾਈਨ ਨਾਪ ਵੀ ਦੇ ਸਕਦੇ ਹੋ। ਜਿਹੜੇ ਬਠਿੰਡਾ ਦੇ ਲਾਗੇ ਤਾਗੇ ਆ ਹਨਾ, ਉਹ ਚੱਲ ਕੇ ਵੀ ਆ ਸਕਦੇ ਹੋ। ਬੁਢਲਾਡੇ ਵਾਲੇ ਰੋਡ ਤੇ ਪਹਿਲੀ ਸ਼ਾਪ ਆਪਣੀ ਪਿੰਡ ਸਿਵੀਆਂ ਦੇ ਵਿੱਚ। ਉਧਰ ਦੀ ਬੁਢਲਾਡੇ ਵਾਲੇ ਜੇ ਆਵਾਂਗੇ ਮੁਕਤਸਰ ਸਾਹਿਬ ਤੋਂ ਜਾਂ ਮਲੋਟ ਸਾਈਡ ਤੋਂ, ਫਿਰ ਸਿਵੀਆਂ ਪਹੁੰਚਣਾ ਪਊ ਤੁਹਾਨੂੰ, ਪਹਿਲੀ ਦੁਕਾਨ ਹੀ ਆਪਣੀ। ਤੇ ਜੇ ਤੁਸੀਂ ਇੱਧਰ ਦੀ ਬਠਿੰਡੇ ਵਾਲੀ ਸਾਈਡ ਦੀ ਆਉਣਾ, ਫਿਰ ਪਿੰਡ ਸਿਵੀਆਂ ਦੇ ਵਿੱਚ ਕਾਰਨਰ ਤੇ ਆਪਣੀ ਦੁਕਾਨ ਹੀ ਹੈ ਪਹਿਲੀ, ਠੀਕ ਆ। ਉੱਥੇ ਮੂਹਰੇ ਸਿੱਧੂ ਮੂਸੇ ਵਾਲੇ ਦਾ ਬੋਰਡ ਪਿਆ ਹੋਊਗਾ। ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਮੇਰੇ ਨਾਮ ਦਾ ਨਹੀਂ ਪਤਾ, ਉਹ ਤੁਸੀਂ ਕਿਸੇ ਨੂੰ ਪੁੱਛ ਸਕਦੇ ਹੋ ਕਿ ਅਸੀਂ ਬਾਈ ਗੋਰੇ ਟੇਲਰ ਦੇ ਕੋਲੇ ਜਾਣਾ। ਸਿਵੀਆਂ ਦੇ ਵਿੱਚ ਇੱਕੋ ਮੁੰਡਾ ਗੋਰਾ ਟੇਲਰ ਜਿਹੜਾ ਜ਼ਿਮੀਂਦਾਰਾਂ ਦੇ ਕੱਪੜੇ ਸਿਉਂਦਾ, ਹੋਰ ਕੋਈ ਵੀ ਨਹੀਂ ਸਿਉਂਦਾ। ਸੌਖਾ ਕੰਮ ਇਹ ਹੈਗਾ ਹਨਾ ਵੀ ਤੁਸੀਂ ਜਦੋਂ ਕਹੋਗੇ ਜ਼ਿਮੀਂਦਾਰਾਂ ਦਾ ਜਿਹੜਾ ਦਰਜੀ ਆ ਅਸੀਂ ਉਹਦੇ ਕੋਲੇ ਜਾਣਾ, ਫਿਰ ਤੁਹਾਨੂੰ ਫੜਾਕ ਦੇਣੇ ਆਪਣੀ ਦੁਕਾਨ ਦਾ ਐਡਰੈਸ ਮਿਲ ਜੂਗਾ। ਬਾਕੀ ਤੁਸੀਂ ਨਾਪ ਭੈਣੋ ਜੇ ਤੁਹਾਨੂੰ ਨਹੀਂ ਲੈਣਾ ਆਉਂਦਾ, ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਚੈਨਲ ਤੇ ਹਨਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰੋ ਬਈ ਸਾਨੂੰ ਨਾਪ ਨਹੀਂ ਲੈਣਾ ਆਉਂਦਾ, ਬਾਡੀ ਤੋਂ ਨਾਪ ਲੈਣਾ ਮੈਂ ਉਹ ਵੀ ਸਿਖਾ ਦੂੰਗਾ। ਤੇ ਜੇ ਆਪਾਂ ਕੁੜਤੇ ਪਜਾਮੇ ਤੋਂ ਨਾਪ ਲੈਣਾ, ਕੁੜਤੇ ਪਜਾਮੇ ਦਾ, ਉਹ ਵੀ ਮੈਂ ਤੁਹਾਨੂੰ ਦੱਸ ਦੂੰ ਵੀ ਆਹ ਚੀਜ਼ ਆਪਾਂ ਨੂੰ ਜ਼ਰੂਰੀ ਹੈ, ਮੈਨੀ ਖੁੱਲਾ ਪੀੜਾ ਤੁਸੀਂ ਦੱਸ ਕੇ ਕਰਵਾ ਸਕਦੇ ਹੋ, ਠੀਕ ਆ। ਬਾਕੀ ਵਧੇਰੇ ਜਾਣਕਾਰੀ ਵਾਸਤੇ ਨੀਚੇ ਮੇਰਾ ਨੰਬਰ ਚੱਲੀ ਜਾਂਦਾ, ਉਹ ਤੇ ਫੋਨ ਕਰ ਲਿਆ ਕਰੋ। ਜੇ ਕਿਸੇ ਨੇ ਬਾਹਰਲੀ ਕੰਟਰੀ ਦੇ ਵਿੱਚ ਕੱਪੜੇ ਮੰਗਵਾਉਣੇ ਆ, ਉਹ ਵੀ ਮੈਨੂੰ ਫੋਨ ਕਰ ਲਿਆ ਕਰੋ। ਇੱਕ ਨਾਲ ਨਾਲ ਆਪਾਂ ਕੰਮ ਹੋਰ ਸੇਵਾ ਦਾ ਸ਼ੁਰੂ ਕੀਤਾ ਵੀ ਜਿਹੜੀਆਂ ਭੈਣਾਂ ਜਾਂ ਭਰਾਵਾਂ ਦੇ ਕੋਈ ਮਾੜਾ ਮੋਟਾ ਰਿਸ਼ਤੇ ਦਾ ਕੋਈ ਅੜਚਨ ਆਉਂਦੀ ਆ ਹਨਾ, ਤਾਂ ਉਹ ਮੇਰੇ ਨਾਲ ਪਰਸਨਲ ਫੋਨ ਤੇ ਸੰਪਰਕ ਕਰ ਲਿਆ ਕਰੋ ਵੀ ਆਹ ਸਾਡਾ ਮੁੰਡਾ ਵੀ ਜਾਂ ਆਹ ਸਾਡੀ ਕੁੜੀ ਆ, ਆਹ ਸਾਡੀ ਡਿਮਾਂਡ ਆ, ਇੰਨਾ ਕੱਦ ਆ, ਉਹ ਸਾਰਾ ਡਾਟਾ ਮੈਨੂੰ ਫੋਨ ਕਰਕੇ ਤੁਸੀਂ ਭੇਜ ਦਿਆ ਕਰੋ। ਪੂਰੇ ਵਧੀਆ ਬੰਦੇ ਮਿਲਾਵਾਂਗੇ, ਫੁੱਲ ਜ਼ਿੰਮੇਵਾਰੀ ਹੁੰਦੀ ਆ। ਇਹ ਇਹ ਚੀਜ਼ ਦੀ ਵੀ ਮੈਂ ਨਾਲ ਨਾਲ ਸੇਵਾ ਹੁਣ ਕਰਨੀ ਸ਼ੁਰੂ ਕਰਤੀ ਹੈ ਨਾ, ਵੀ ਆਪਾਂ ਇੱਥੇ ਤਾਂ ਬੈਠ ਨਹੀਂ ਹੁੰਦਾ, ਭੈਣਾਂ ਵੀ ਆਪਣੇ ਕੋਲੇ ਆਉਂਦੀਆਂ, ਭਰਾ ਵੀ, ਆਪਾਂ ਨੂੰ ਪਤਾ ਹੀ ਹੁੰਦਾ ਤਕਰੀਬਨ ਕਿਹੜਾ ਪਰਿਵਾਰ ਕਿਵੇਂ ਆ, ਕਿਹੜਾ ਪਰਿਵਾਰ ਕਿਵੇਂ ਆ, ਕਿਉਂਕਿ ਬੱਚਿਆਂ ਦਾ ਔਖਾ ਬਹੁਤ ਹੁੰਦਾ ਜਦੋਂ ਗਲਤ ਬੰਦੇ ਮਿਲ ਜਾਂਦੇ ਆ, ਫਿਰ ਬਹੁਤ ਅਗਲਾ ਗਾਲਾਂ ਕੱਢਦਾ ਵਿਚੋਲੇ ਨੂੰ। ਤਾਂ ਕਰਕੇ ਮੈਂ ਸੋਚਿਆ ਵੀ ਆਪਾਂ ਨਾਲ ਨਾਲ ਨਾ ਆਪਾਂ ਨੂੰ ਪਰਿਵਾਰਾਂ ਦਾ ਪਤਾ ਹੁੰਦਾ। ਕਈ ਪਰਿਵਾਰ ਆਪਣੇ ਕੋਲੇ 20-20 ਸਾਲ ਦੇ ਆਉਂਦੇ ਆ, ਉਹਨਾਂ ਤਕਰੀਬਨ ਪਤਾ ਹੁੰਦਾ ਵੀ ਕਿਵੇਂ ਬੰਦੇ ਆ, ਕਿੰਨੀ ਦਾਰੂ ਪੀਂਦੇ ਆ, ਨਹੀਂ ਪੀਂਦੇ, ਸੁਭਾਅ ਕਿਵੇਂ ਆ, ਕੰਜੂਸ ਆ ਜਾਂ ਵਧੀਆ ਠੀਕ ਆ, ਹਨਾ, ਸਾਰਾ ਪਤਾ ਹੁੰਦਾ। ਤਾਂ ਕਰਕੇ ਜੇ ਕਿਸੇ ਨੇ ਕੋਈ ਰਿਸ਼ਤੇ ਬਾਰੇ ਗੱਲਬਾਤ ਕਰਨੀ ਹੈ, ਉਹ ਵੀ ਮੇਰੇ ਨਾਲ ਫੋਨ ਤੇ ਪਰਸਨਲ ਫੋਨ ਕਰ ਲਿਆ ਕਰੋ, ਠੀਕ ਆ ਜੀ, ਵੀ ਅਸੀਂ ਬਾਈ ਰਿਸ਼ਤੇ ਬਾਰੇ ਗੱਲ ਕਰਨੀ ਹੈ, 10 ਮਿੰਟ ਮੈਂ ਤੁਹਾਨੂੰ ਕਹੂੰਗਾ ਵੀ ਹੋਲਡ ਤੇ ਕਰ ਲਓ। ਫਿਰ ਮੈਂ ਸਾਰਾ ਡਾਟਾ ਤੁਸੀਂ ਮੈਨੂੰ ਭੇਜ ਦੇਣਾ, ਕੀ ਆਪਣੀ ਰਿਕੁਆਇਰਮੈਂਟ ਆ, ਕਿੰਨਾ ਮੁੰਡਾ ਪੜ੍ਹਿਆ ਹੋਵੇ ਜਾਂ ਕੋਈ ਕੰਮ ਕਰਦਾ ਹੋਵੇ, ਜ਼ਿਮੀਂਦਾਰਾਂ ਦਾ ਹੋਵੇ ਜਾਂ ਕਿਸੇ ਹੋਰ ਕਾਸਟ ਨਾਲ ਸੰਬੰਧ ਰੱਖਦਾ ਹੋਵੇ। ਬਾਹਰਲੀ ਕੰਟਰੀ ਦੇ ਵਿੱਚ ਵੀ ਆਪਣੇ ਕੋਲੇ ਬਹੁਤ ਰਿਸ਼ਤੇ ਪਏ ਆ ਕੁੜੀਆਂ ਮੁੰਡਿਆਂ ਦੇ। ਜੇ ਕਿਸੇ ਨੇ ਬਾਹਰਲੀ ਕੰਟਰੀ ਵਾਲੇ ਰਿਸ਼ਤਾ ਚਾਹੀਦਾ ਹੋਇਆ, ਉਹ ਵੀ ਤੁਸੀਂ ਮੇਰੇ ਨਾਲ ਫੋਨ ਤੇ ਸੰਪਰਕ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਸਾਰੇ ਕੱਪੜੇ ਦੀ ਇੰਟਰੋਡਕਸ਼ਨ ਕਰਾਤੀ। ਹੁਣ ਕਿਸੇ ਭੈਣ ਨੇ ਇਹ ਨਹੀਂ ਕਹਿਣਾ ਵੀ ਬਾਈ ਸਾਨੂੰ ਪਤਾ ਨਹੀਂ ਲੱਗਿਆ ਜਾਂ ਹੋਰ। ਤੁਸੀਂ ਚੁੱਪ ਕਰਕੇ ਵੀਡੀਓ ਖੋਲੋ, ਠੀਕ ਆ, ਤੇ ਉਹਦੇ ਟਿੱਕ ਲਾ ਕੇ ਮੈਨੂੰ ਭੇਜ ਦਿਓ, ਨਾਲ ਨਾਂ ਭੇਜ ਦੇਣਾ, ਠੀਕ ਆ ਜੀ। ਬਾਕੀ ਜੇ ਕਿਸੇ ਨੇ ਵੈਸੇ ਵੀ ਫੋਟੋ ਮੰਗਵਾਉਣੀ ਆ, ਮੈਂ ਫੋਟੋ ਵੀ ਖਿੱਚ ਕੇ ਇੱਕ ਵਾਰੀ ਸਟੇਟਸ ਲਾਊਂਗਾ, ਉਸ ਤੋਂ ਬਾਅਦ ਤੁਸੀਂ ਉਹਨਾਂ ਸਟੇਟਸਾਂ ਦੇ ਉੱਪਰ ਟਿੱਕ ਲਾ ਕੇ ਮੇਰੇ ਤੋਂ ਰੰਗ ਮੰਗਵਾ ਸਕਦੇ ਹੋ। ਜੇ ਕਿਸੇ ਪੈਂਟ ਸ਼ਰਟ ਬਣਵਾਉਣੀ ਆ, ਜੇ ਆ ਸਕਦੇ ਹੋ, ਉਹਦੇ ਵਰਗਾ ਤਾਂ ਨਜ਼ਾਰਾ ਹੀ ਕੋਈ ਨਹੀਂ, ਹਨਾ। ਨਾਲੇ ਚਾਹ ਪਾਣੀ ਪੀਵਾਂਗੇ ਆਪਾਂ ਬੈਠ ਕੇ, ਨਾਲੇ ਤੁਸੀਂ ਕੱਪੜੇ ਲਿਜਾ ਸਕਦੇ ਹੋ। ਤੇ ਬਾਕੀ ਮਿਲਦੇ ਹਾਂ ਆਪਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਹੁਣ ਦਿਓ ਇਜਾਜ਼ਤ ਜੀ, ਧੰਨਵਾਦ।